ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਭੀ ਬੰਦੇ ਦਾ ਪੇਟ ਸਮੁੰਦਰ ਤੋਂ ਵੀ ਵੱਡਾ ਹੁੰਦਾ ਹੈ, ਜੋ ਕਦੇ ਨਹੀਂ ਭਰਦਾ, ਕਿਉਂਕਿ ਮਨ ਦੀ ਤ੍ਰਿਸ਼ਨਾ ਦੇ ਅਧੀਨ ਆਦਮੀ ਅੱਗੇ ਸਾਰੀਆਂ ਪੂਰੀਆਂ ਪਦਾਰਥ ਵੀ ਬੰਨ੍ਹ ਕੇ ਰੱਖ ਦਈਏ ਤਾਂ ਵੀ ਉਸ ਦੀ ਭੁੱਖ ਨਹੀਂ ਮਿਟਦੀ। ਇੱਕ ਗਰੀਬ ਆਦਮੀ ਰੋਜ਼ ਇੱਕ ਕਿਲੋ ਮੱਖਣ ਦਾ ਪੇੜਾ ਇੱਕ ਦੁਕਾਨ ਤੇ ਵੇਚ ਕੇ ਘਰੇਲੂ ਸਮਾਨ ਲੈ ਆਉਂਦਾ ਸੀ। ਉਸ ਦੁਕਾਨਦਾਰ ਨੂੰ ਵਿਸ਼ਵਾਸ ਸੀ ਕਿ ਇਹ ਘਰੋਂ ਤੋਲ ਕੇ ਹੀ ਲੈ ਕੇ ਆਇਆ ਹੈ। ਇੱਕ ਦਿਨ ਦੁਕਾਨਦਾਰ ਨੇ ਉਸ ਨੂੰ ਪਰਖਣ ਵਾਸਤੇ ਮੱਖਣ ਦਾ ਪੇੜਾ ਤੋਲ ਲਿਆ ਤਾਂ ਉਹ ਨੌ ਸੌ ਗ੍ਰਾਮ ਦਾ ਹੀ ਨਿਕਲਿਆ। ਦੁਕਾਨਦਾਰ ਨੇ ਉਸ ਨੂੰ ਬਹੁਤ ਬੁਰਾ ਭਲਾ ਕਿਹਾ ਕਿ ਮੈਂ ਤੇਰੇ ਤੇ ਵਿਸ਼ਵਾਸ ਕਰਕੇ ਕਦੇ ਵੀ ਆਪ ਨਹੀਂ ਸੀ ਤੋਲਿਆ ਤੇ ਤੂੰ ਧੋਖਾ ਕੀਤਾ ਹੈ, ਤੇ ਤੂੰ ਅੱਜ ਤੋਂ ਬਾਅਦ ਮੇਰੀ ਦੁਕਾਨ ਤੇ ਨਾ ਆਈਂ। ਤਾਂ ਉਹ ਗਰੀਬ ਬੰਦਾ ਕਹਿੰਦਾ, ਮੇਰਾ ਕੋਈ ਕਸੂਰ ਨਹੀਂ, ਮੇਰੇ ਕੋਲ ਸਿਰਫ ਤੱਕੜੀ ਹੈ ਪਰ ਵੱਟੇ ਨਹੀਂ। ਮੈਂ ਜਿਹੜੀ ਖੰਡ ਤੁਹਾਡੇ ਕੋਲੋਂ ਲੈ ਕੇ ਜਾਂਦਾ ਹਾਂ ਉਸ ਨੂੰ ਹੀ ਤੱਕੜੀ ਦੇ ਇੱਕ ਪਾਸੇ ਰੱਖ ਕੇ ਮੱਖਣ ਦਾ ਪੇੜਾ ਤੋਲ ਕੇ ਲੈ ਆਉਂਦਾ ਹਾਂ। ਇਹ ਸੁਣ ਕੇ ਦੁਕਾਨਦਾਰ ਬੜਾ ਸ਼ਰਮਿੰਦਾ ਹੋਇਆ, ਕਿਉਂਕਿ ਉਹ ਲੋਭ ਲਾਲਚ ਕਰਕੇ ਖੰਡ ਨੌ ਸੌ ਗ੍ਰਾਮ ਹੀ ਦਿੰਦਾ ਰਿਹਾ ਸੀ, ਕਿਉਂਕਿ ਬੰਦੇ ਦੀਆਂ ਲੋੜਾਂ ਦੀ ਪੂਰਤੀ ਤਾਂ ਹੋ ਸਕਦੀ ਹੈ ਪਰ ਲੋਭ ਦੀ ਤ੍ਰਿਪਤੀ ਕਦੇ ਨਹੀਂ ਹੁੰਦੀ। ਲੱਖਾਂ ਲੋਕ ਆਏ ਕਿ ਤ੍ਰਿਸ਼ਨਾ ਦਾ ਖੂਹ ਭਰ ਜਾਏ, ਪਰ ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਕੋਈ ਅੱਗ ਦੇ ਭਾਂਬੜ ਕੋਲ ਖੜ੍ਹ ਕੇ ਕਹੇ ਕਿ ਸਾਰੀਆਂ ਲੱਕੜਾਂ ਲੈ ਆਓ ਕਿ ਅੱਗ ਨੂੰ ਬਾਲਣ ਨਾਲ ਹੀ ਰਜਾ ਦਈਏ। ਜਿਨ੍ਹਾਂ ਤੇ ਲੋਭ ਹਾਵੀ ਹੋ ਜਾਂਦਾ ਹੈ ਉਹ ਗੁਰੂ ਘਰੋਂ ਤਾਂ ਫਟਕਾਰੇ ਜਾਂਦੇ ਹਨ ਤੇ ਸੰਗਤਾਂ ਦੀਆਂ ਲਾਹਨਤਾਂ ਵੀ ਸਹਿਣੀਆਂ ਪੈਂਦੀਆਂ ਹਨ। ਲੋਭ ਦੇ ਕਾਰਨ ਹੀ ਸਰੀਰ ਰੋਗੀ ਹੋ ਜਾਂਦਾ ਹੈ, ਕਿਉਂਕਿ ਬੰਦਾ ਪਰਮਾਤਮਾ ਨੂੰ ਭੁੱਲ ਕੇ ਲੋਭ ਵੱਸ ਪੈ ਜਾਂਦਾ ਹੈ। ਇਹ ਤਾਂ ਇਸ ਤਰ੍ਹਾਂ ਹੈ ਕਿ ਜਿਵੇਂ ਪਾਣੀ 'ਚ ਬੁਰ ਪਾ ਦਈਏ ਤੇ ਪਾਣੀ ਦਾ ਰੂਪ ਰੰਗ ਤੇ ਸਵਾਦ ਦਾ ਨਾਸ਼ ਕਰ ਦਿੰਦਾ ਹੈ, ਤੇ ਮਨੁੱਖ ਵੀ ਆਪਣੇ ਗੁਣਾਂ ਨੂੰ ਇਸ ਤਰ੍ਹਾਂ ਹੀ ਬਰਬਾਦ ਕਰ ਦਿੰਦਾ ਹੈ। ਮਨੁੱਖਾ ਜਨਮ ਮਿਲਿਆ ਹੈ ਨਾਮ ਧਨ ਇਕੱਠਾ ਕਰਨ ਵਾਸਤੇ, ਪਰ ਉਸ ਧਨ ਤੋਂ ਤਾਂ ਵਾਂਝਾ ਹੀ ਰਹਿ ਗਿਆ ਤੇ ਪਾਪਾਂ ਦੀ ਪੰਡ ਚੁੱਕ ਕੇ ਤੁਰ ਪਿਆ ਤੇ ਜਮਾਂ ਨੇ ਗਲ ਵਿੱਚ ਰੱਸਾ ਪਾ ਲਿਆ ਤੇ ਕੁੱਟਦੇ ਨੂੰ ਜਮਪੁਰੀ ਵੱਲ ਤੋਰ ਲਿਆ। ਉਸ ਵਕਤ ਮਨੁੱਖ ਬਹੁਤ ਪਛਤਾਉਂਦਾ ਹੈ ਕਿ ਮੈਂ ਦੁਨੀਆ ਤੇ ਆ ਕੇ ਜਿਹੜਾ ਧਨ ਇਕੱਠਾ ਕਰਨਾ ਸੀ ਉਹ ਨਹੀਂ ਕਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।